ਆ ਗਿਆ ਕਿ ਰਾਹ ਹੈ ਹੀ ਨਹੀਂ ਤੇ ਲੰਘਣਾ ਕਿੱਧਰੋਂ ਦੀ। ਉਹ ਤੁਹਾਡਾ ਭਲਾ। ਸ਼ੁੱਧ ਦੇਸੀ ਕਰੇਲੇ। ਤਿਲਕਣ ਹੀ ਬੜੀ।
ਚੱਪਲਾਂ ਲਾਹ ਕੇ ਆ।
ਮੈਂ ਨੰਗੇ ਪੈਰੀਂ ਨਹੀਂ ਆਉਣਾ। ਹਾਂ ਜੀ, ਸਹੀ ਗੱਲ ਆ। ਹਜੂਰ ਸਾਹਿਬ ਦੀਆਂ ਤਿਆਰੀਆਂ। ਕਿੰਨੇ ਕਰੇਲੇ ਮਾਂ ਤੋੜੀ ਜਾਂਦੀਆਂ?
ਕਰੇਲੇ।
ਚੰਦਰਾਵਲ ਕਿੱਥੇ ਫੋਨ ਲਾਉਣ ਡਿਆ ਸੀ?
ਉਹ ਮੈਂ ਉਹ ਲਵਾਇਆ ਸੀ, ਹੁਣ ਕਰੇਲੇ ਟੁੱਟ ਗਏ ਤੇ ਤੂੰ ਆ ਗਿਆ।
ਮਾਂ, ਮੈਂ ਕੰਮ ਕਰਨ ਡਿਆ ਸੀ ਮੱਝਾਂ ਦਾ, ਹੱਥ ਗੰਦੇ ਸੀ, ਫੋਨ ਤਾਂ ਨਹੀਂ ਚੁੱਕਿਆ। ਮੈਂ ਦੋਹਰੇ ਉਹਨੂੰ ਕਾਲ ਬੈਕ ਤੇ ਕੀਤੀ ਚੰਦ ਨੂੰ। ਕਰੇਲੇ ਬੜੇ ਤੋੜਦਾ। ਚਲੋ ਜੀ, ਕਰੇਲੇ ਤੋੜਨ ਤੋਂ ਬਾਅਦ ਇੱਕ ਤੁਹਾਡੇ ਅਗਾੜੀ ਰਿਕੁਐਸਟ ਕਰਦੇ ਆ, ਬੇਨਤੀ ਕਰਦੇ ਸਾਰੇ ਜਣੇ ਇਕੱਠੇ ਹੋ ਕੇ। ਤੇ ਮਾਤਾ ਸ਼੍ਰੀ ਵੇਖੋ ਪੂਰੇ ਜ਼ੋਰਾਂ ਨਾਲ ਕਰੇਲੇ ਤੋੜਦੇ ਹੋਏ। ਓਹੋ।
ਸਤਿ ਸ਼੍ਰੀ ਅਕਾਲ ਜੀ ਆ ਜਾਓ ਜੀ, ਜਿੰਨੇ ਕਰੇਲੇ ਖਾਣੇ ਆ।
ਸਤਿ ਸ੍ਰੀ ਅਕਾਲ। ਕਰੇਲੇ। ਹਾਂ ਭੈਣ।
ਘਰ ਦੇ ਕਰੇਲੇ।
ਪਸੀਨਾ ਬੜਾ। ਭੈਣ ਕੋਈ ਨਹੀਂ, ਤੇਰੇ ਕੋਲ ਵੀ ਆ ਗਿਆ ਮੈਂ। ਰਾਹ ਨਹੀਂ ਕ੍ਰੋਸ ਹੋਣ ਡਿਆ ਵਿੱਚੋਂ ਦੀ। ਆ ਸਾਰੀਆਂ ਮਤਲਬ ਜ਼ਿਆਦੀਆਂ ਸੋਹਣੀਆਂ ਇਹ ਲੱਗਣ ਡੀਆਂ ਝਾਲਰਾਂ ਆਈਆਂ। ਭੈਣ, ਮੈਨੂੰ ਲੱਗਦਾ ਤੂੰ ਦੂਜੀ ਤੀਜੀ ਲਾਈਨ 'ਚ ਆ। ਪੰਜਵੀਂ ਲਾਈਨ 'ਚ ਆ।
ਮੈਂ ਛੇਵੀਂ ਚ, ਚੰਦ ਸੱਤਵੀਂ ਚ।
ਬਸ ਠੀਕ ਵਾ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੇ ਜੀ ਅੱਜ ਦਾ ਮੇਨ ਵਲੌਗ ਇਹ ਆ ਕਿ ਪਹਿਲਾਂ ਚਲੋ ਤੁਸੀਂ ਵੇਖਿਆ ਆਪਾਂ ਕਰੇਲੇ ਤੋੜ ਕੇ ਲਿਆਏ, ਮਾਤਾ ਨਾਲ ਹੈਲਪ ਕਰਾਈ ਤੇ ਕਰੇਲੇ ਲੈ ਕੇ ਆਏ।
ਹੈਲਪ ਨਹੀਂ।
ਤੇ ਬਾਅਦ ਚ ਹੁਣ ਮੀਂਹ ਪੈਣ ਡਿਆ ਪਿਆ ਤੇ ਫਿਰ ਚਲੋ ਅਸੀਂ ਅੰਦਰ ਆ ਗਏ।
ਭਾਬੀ ਕੋਲੋਂ ਪਰੌਂਠੇ ਖਾਧੇ।
ਅਸੀਂ ਫਿਰ ਪਰੌਂਠੀਆਂ ਖਾ ਲਈਆਂ ਚਾਹ ਨਾਲ, ਕਿਉਂਕਿ ਮੀਂਹ ਪੈਣ ਡਿਆ, ਬਹੁਤ ਵਧੀਆ ਲੱਗਾ। ਚਲੋ ਇਹ ਗੱਲਾਂ ਵੱਖਰੀਆਂ। ਤੇ ਜੀ ਮੈਂ ਇਹ ਵਲੌਗ ਤਾਂ ਬਣਾਉਣ ਲੱਗਾ ਵਾਂ ਕਿ ਜਿਹੜਾ ਉਹ ਬਾਹਰ ਵੀਰ ਕੋਲ ਐਕਸੀਡੈਂਟ ਹੋਇਆ ਨਾ, ਉਹਦੇ ਬਾਰੇ, ਕਿਉਂਕਿ ਮੈਨੂੰ ਕਮੈਂਟ ਵੀ ਆਏ ਆ, ਮੈਨੂੰ ਇੰਸਟਾਗ੍ਰਾਮ ਤੇ ਮੈਸੇਜ ਵੀ ਆਏ ਆ ਵੀ ਤੁਹਾਨੂੰ ਇੰਨੇ ਲੋਕ ਵੇਂਹਦੇ ਆ, ਸੋ ਤੁਸੀਂ ਆਪਣੀ ਵੀਡੀਓ 'ਚ ਉਹਦਾ ਨਾਮ ਜ਼ਰੂਰ ਲਓ ਵੀ ਦੱਸੋ ਉਹਦੇ ਬਾਰੇ। ਤੇ ਜੀ ਚਲੋ ਉਹ ਮੱਤ ਤੇ ਪਰਦਾ ਪੈਣ ਵਾਲੀ ਗੱਲ ਹੁੰਦੀ, ਉਹਦਾ ਕਿਹੜਾ ਜੀ ਕਰਦਾ ਸੀ ਵਿਚਾਰੇ ਦਾ ਵੀ ਮੈਂ ਹਨਾ ਇਦਾਂ ਕਰਾਂ।
ਨਾਲੇ ਉਹ ਕਿਹੜਾ ਵਿਚਾਰਾ ਹੈ ਨਾ ਘਰੋਂ ਇਹ ਸੋਚ ਕੇ ਨਿਕਲਿਆ ਸੀਗਾ। ਚਲੋ ਹੋਇਆ ਤੇ ਬਹੁਤ ਮਾੜਾ, ਜਿਹੜੇ ਉਹ ਤਿੰਨ ਗਏ ਆ, ਉਹ ਵੀ ਬਹੁਤ ਮਾੜੀ ਗੱਲ ਹੋਈ ਆ। ਪਰ ਰਿਕੁਐਸਟ ਇਹੋ ਹੀ ਆ ਸਾਰਿਆਂ ਨੂੰ ਕਿ ਸਾਰੇ ਜਣੇ ਇੱਕ ਤੇ ਅਰਦਾਸ ਕਰੋ, ਉਹ ਕਿਸੇ ਮਾਂ ਦਾ ਬੱਚਾ ਵਾ, ਹੈ ਨਾ, ਅੱਗੇ ਆਂਦੇ ਉਹਦਾ ਬਾਪ ਨਹੀਂ ਹੈਗਾ ਸਿਰ ਤੇ, ਹੈ ਨਾ। ਤੇ ਬਾਕੀ ਪਟੀਸ਼ਨ ਪਾਈ ਆ ਸਾਰੇ ਜਣੇ, ਮਤਲਬ ਕਿ ਉਹਨੂੰ
ਪਟੀਸ਼ਨਾਂ ਪਾਓ ਸਾਰੇ ਜਣੇ, ਤੁਹਾਨੂੰ ਮੈਨੂੰ ਲੱਗਦਾ ਆਲਰੇਡੀ ਸਾਰਿਆਂ ਕੋਲ ਲਿੰਕ ਪਹੁੰਚੇ ਹੀ ਹੋਣੇ ਆ ਤੇ ਤੁਸੀਂ ਵੀਡੀਓ ਵੇਖੀ ਹੋਣੀ ਆ ਕਿੱਦਾਂ ਕਿੱਦਾਂ ਆਪਾਂ ਕੀ ਕੀ ਕਰਨਾ ਵਾ। ਤੇ ਪਟੀਸ਼ਨ ਪਾਓ। ਬਾਕੀ ਕੱਲ ਮੇਰੀ ਵੀ ਏਦਾਂ ਕਿਸੇ ਨਾਲ ਗੱਲ ਹੋਈ ਕਿ ਕਹਿੰਦੇ ਵੀ ਇੰਡੀਆ ਵਾਲੇ ਲੋਕਾਂ ਦੀ ਪਟੀਸ਼ਨ ਨਹੀਂ ਐਕਸੈਪਟ ਹੁੰਦੀ ਸ਼ਾਇਦ। ਬਾਕੀ ਰੱਬ ਜਾਣਦਾ, ਬਟ ਅਸੀਂ ਆਪਣਾ ਫਰਜ਼ ਨਿਭਾਇਆ ਵਾ, ਅਸੀਂ ਆਪਣੇ ਵੱਲੋਂ ਉਹਦੇ ਲਈ
ਚਲੋ ਅਮਰੀਕਾ ਦੇ ਵਿੱਚ ਬੈਠੇ ਜਿਹੜੇ ਲੋਕ ਆਪਣੇ ਹੀ ਪੰਜਾਬੀ ਭਰਾ ਵਾ ਅਮਰੀਕਾ ਦੇ ਵਿੱਚ, ਹੈ ਨਾ, ਸਾਰੇ ਜਾਣੇ ਉਹਦੀ ਹੈਲਪ ਕਰੋ, ਹੈ ਨਾ। ਵਿਧਵਾ ਮਾਂ ਨੇ ਕੀ ਪਤਾ ਕਿੱਦਾਂ ਪੁੱਤ ਪਾਲਿਆ ਤੇ ਕਿੱਦਾਂ ਬਾਹਰ ਘੱਲਿਆ, ਤੇ ਚਲੋ ਜਿਹੜੇ ਜਾਣ ਵਾਲੇ ਉਹ ਹੋਈ ਤੇ ਬਹੁਤ ਮਾੜੀ ਗੱਲ ਆ ਜਿਹੜੇ ਚਲੇ ਗਏ ਆ ਤੇ
ਪਰ ਉਹਦਾ ਕਿਹੜਾ ਜੀ ਕਰਨ ਡਿਆ ਸੀ ਮੈਂ ਉਹਨਾਂ ਨੂੰ ਮਾਰਨਾ ਵਾ।
ਉਹ ਕਿਹੜਾ ਸੋਚ ਕੇ ਥੋੜੀ ਨਿਕਲਿਆ ਸੀ ਘਰੋਂ ਵੀ ਮੈਂ ਅੱਜ ਬੰਦੇ ਮਾਰਨੇ ਆ। ਤੇ ਸਾਰੇ ਜਾਣੇ ਉਹਦੀ ਹੈਲਪ ਕਰੋ, ਜਿੱਦਾਂ ਵੀ ਹੋ ਸਕਦਾ, ਦੇਸ ਪਰਦੇਸ 'ਚ ਰਹਿੰਦੇ ਵੀ ਸਾਰੇ ਜਾਣੇ ਹੈਲਪ ਕਰੋ ਕਿ ਚਲੋ।
ਪਟੀਸ਼ਨ ਪਾਉਣ ਨਾਲ ਜੇ ਉਹਦੀ ਸਜ਼ਾ ਮਾਫ ਹੁੰਦੀ ਆ ਨਾ ਤੇ ਡਿਪੋਰਟ ਵੀ ਕਰ ਦਿੰਦੇ ਆ ਨਾ, ਉਹ ਪਿੰਡ ਵੀ ਆ ਜਾਂਦਾ ਵਾ ਨਾ।
ਉਹ ਆਪਣੀ ਮਾਂ ਦੇ ਕੋਲ ਤੇ ਆ ਜਾਊਗਾ ਨਾ।
ਵੀ ਆਪਣੀ ਮਾਂ ਦੇ ਅੱਖਾਂ ਸਾਹਮਣੇ ਰਹੂਗਾ, ਥੋੜੀ ਖਾ ਲੂਗਾ, ਪਰ ਜਿਹੜੇ ਮਤਲਬ ਜਿੱਦਾਂ ਹੁਣ ਉਹਦੀ ਹਨਾ 45 ਸਾਲ ਦੀ ਸਜ਼ਾ ਹੋਈ ਆ।
45 ਸਾਲ।
28 ਸਾਲ ਦੀ ਉਮਰ ਆ।
27, 28 ਸਾਲ ਦੀ ਉਹਦੀ ਉਮਰ ਆ, 45 ਸਾਲ ਜੇਲ੍ਹ 'ਚ ਲੰਘ ਗਏ, 70, 75 ਸਾਲ ਤੇ ਉਹਦੀ ਵਿਚਾਰੇ ਦੀ ਉੱਥੇ ਲੰਘ ਜਾਣੀ ਤੇ ਮਾਂ ਪਿੱਛੇ ਰੁਲਦੀ ਫਿਰਨੀ ਵਿਚਾਰੀ।
ਕਿੱਦਾਂ ਦਾ ਵਿਚਾਰੇ ਦਾ ਮੂੰਹ ਜਿਹਾ ਵੇਖ ਕੇ।
ਕਈ ਜਾਣੇ ਹੁਣ ਆਪਾਂ ਨੂੰ ਇਹ ਵੀ ਕਹਿਣਗੇ ਵੀ ਤੁਸੀਂ ਸਾਰੇ
ਇੱਕ ਬਹੁਤ ਗਲਤ ਲੱਗਾ ਜਿਹੜੀ ਉਹਦੀ ਸਿਰ ਦੀ ਦਸਤਾਰ ਲਾਈ ਹੈ ਨਾ, ਦਸਤਾਰ ਨਹੀਂ ਲਾਉਣੀ ਚਾਹੀਦੀ।
ਦਸਤਾਰ ਤੇ ਪਤਾ ਨਹੀਂ ਹੁਣ ਕਾਨੂੰਨ ਤੇ ਹੈਗੇ ਆ, ਪਰ ਉਹ ਮਤਲਬ ਤੁਹਾਨੂੰ ਪਤਾ ਆਪਾਂ ਘਰ 'ਚ ਜਿੱਦਾਂ ਮੰਨ ਲਓ ਭਾਵੇਂ ਸਰਬੀ ਆ, ਭਾਵੇਂ ਕੋਈ ਵੀ ਪਨੀਰ ਸੁੱਤਾ ਵਾ, ਮਤਲਬ ਭਾਵੇਂ ਵਾਲ ਖਿਲਰੇ ਆ, ਮੈਨੂੰ ਲੱਗਦਾ ਆਪਾਂ ਕਦੀ ਵੀ ਕਿਸੇ ਨੇ ਉਹਦਾ ਪਰਨਾ ਲਾਹ ਕੇ ਏਦਾਂ ਰੱਖਿਆ ਹੋਵੇ, ਇੱਕ ਦੂਸਰੇ ਦਾ ਕਦੀ ਪਰਨਾ ਨਹੀਂ ਲਾਹਿਆ, ਕਿਉਂਕਿ ਉਹ ਚੀਜ਼ ਚੰਗੀ ਨਹੀਂ ਲੱਗੀ ਸਾਨੂੰ, ਉਹ ਚੀਜ਼ ਵੀ ਫੀਲ ਹੋਈ।
ਕਾਨੂੰਨ ਵਾ।
ਕਈ ਜਾਣੇ ਕਹਿਣਗੇ ਹੁਣ ਵੀ YouTube ਵਾਲੇ ਸਾਰੇ ਇੱਕੋ ਚੀਜ਼ ਦੇ ਪਿੱਛੇ ਪੈ ਗਏ, ਸ਼ਾਇਦ ਉਹ ਮੁੰਡੇ ਤੋਂ ਵਿਊ ਲੈਣ ਦੇ ਮਾਰੇ। ਠੀਕ ਆ ਜੀ, ਚਲੋ ਆਪਾਂ ਤੁਹਾਡੇ ਨਾਲ ਨਹੀਂ, ਆਪਾਂ ਇਸ ਚੀਜ਼ 'ਚ ਨਹੀਂ ਬੋਲਣਾ। ਸਾਡੇ ਇੱਕ ਵੀਡੀਓ ਪਾਉਣ ਨਾਲ ਜਿਹੜੇ ਵੀ ਜਿੰਨੇ ਵੀ ਸਾਨੂੰ 10-5 ਹਜ਼ਾਰ ਲੋਕ ਵੇਖਦੇ ਆ, ਉਹਨਾਂ 'ਚ 500-700 ਬੰਦਾ ਵੋਟ ਕਰੂਗਾ ਉਹਦੇ ਵਾਸਤੇ, ਤੇ ਇਹਦੇ ਵਿੱਚ ਸਾਡਾ ਵੀ ਕੁਝ ਨਹੀਂ ਜਾਂਦਾ ਜੀ। ਜੇ ਅਗਲੇ ਦੀ ਸਾਡੀ ਇੰਨੀ ਕੁ ਵੀਡੀਓ ਪਾਉਣ ਨਾਲ ਹੈਲਪ ਹੋ ਜਾਏ ਤੇ ਸਾਡੇ ਲਈ ਮਤਲਬ ਕੋਈ ਸਾਨੂੰ ਲੱਗਦਾ ਨਹੀਂਗਾ ਵੀ ਕੋਈ ਵੱਡੀ ਗੱਲ ਆ।
ਸਾਡੇ ਖੁਦ ਦੇ ਵੀ ਭੈਣ ਭਰਾ ਅਮਰੀਕਾ ਦੇ ਵਿੱਚ ਰਹਿੰਦੇ ਆ, ਵੀਡੀਓ ਵੇਖਦੇ ਆ ਸਾਰੇ ਜਣੇ। ਚਲੋ ਇਹ ਗੱਲ ਹੈਗੀ ਆ, ਸਾਰੇ ਜਿਹੜੇ ਜ਼ਿਆਦਾ ਪੜ੍ਹੇ ਲਿਖੇ ਲੋਕ ਉਹ ਸੋਚਦੇ ਉਹਦੀ ਗਲਤੀ ਆ, ਉਹਦੀ ਗਲਤੀ ਆ। ਨਹੀਂ, ਪਰ ਇਹ ਸੋਚੋ ਕਿ ਉਹ ਸੋਚ ਕੇ ਨਹੀਂ ਨਿਕਲਿਆ ਘਰੋਂ, ਹੈ ਨਾ। ਗਲਤੀ ਕਿਸੇ ਵੀ ਇਨਸਾਨ ਕੋਲੋਂ ਹੋ ਸਕਦੀ ਆ। ਤੇ ਜਿਹੜੇ ਵੀ ਭੈਣ ਭਰਾ ਹੈ ਨਾ, ਹਾਂ, ਉਹਨੇ ਜਾਣ ਬੁੱਝ ਕੇ ਨਹੀਂ, ਉਹਦੀ ਮੱਤ ਤੇ ਪਰਦਾ ਪੈ ਗਿਆ, ਨਹੀਂ ਤੇ ਇੰਨੇ ਚਿਰ।
ਜਿੱਦਾਂ ਲਿਖੀ ਹੋਊਗੀ।
ਗੋਰੇ ਦੀ ਵੀਡੀਓ ਵੇਖੀ, ਉਹਦੇ ਵਿੱਚ ਇੱਕ ਇਹ ਆਪਣਾ ਪੰਜਾਬੀ ਤੇ ਇੱਕ ਗੋਰਾ ਸੀ। ਗੋਰੇ ਕੋਲ ਵੀ ਸੇਮ ਚੀਜ਼ ਹੋਈ ਸੀ ਤੇ ਆਪਣੇ ਪੰਜਾਬੀ ਕੋਲ ਵੀ। ਇੱਕ ਗੱਲ ਆ ਜੀ, ਆਪਣੇ ਪੰਜਾਬੀ ਕੋਈ ਗਲਤੀ ਹੁੰਦੀ ਆ ਨਾ, ਆਪਣੇ ਪੰਜਾਬੀ ਇੰਨਾ ਖਿੱਚਦੇ ਆ ਨਾ, ਇੰਨਾ ਖਿੱਚਦੇ ਆ। ਉਹ ਕੁੜੀ ਨੇ ਇਹ ਬੋਲਿਆ ਵੀ ਸੇਮ ਦੋਵੇਂ ਮਿਸਟੇਕਾਂ, ਗੋਰੇ ਕੋਲ ਵੀ ਇਹੋ ਮਿਸਟੇਕ ਹੋਈ ਆ, ਪੰਜਾਬੀ ਕੋਲ ਵੀ ਇਹੋ ਆਈ ਆ। ਗੋਰੇ ਦੀ ਕਿਤੇ ਵੀਡੀਓ ਨਹੀਂ ਆਈ, ਬਟ ਉਹਨੇ ਇਹ ਗੱਲ ਕਹੀ ਵੀ ਪੰਜਾਬੀ ਇੰਨਾ ਹਾਈਪ ਦਿੱਤੀ ਗਈ, ਪੰਜਾਬੀ ਸਭ ਤੋਂ ਜ਼ਿਆਦਾ ਵਾਇਰਲ ਆ ਇੰਸਟਾਗ੍ਰਾਮ, YouTube,
ਹੁਣ ਜਿੱਥੋਂ ਤੱਕ ਮਤਲਬ ਕਿ ਉਹਨੂੰ ਗੱਡੀ 'ਚ ਬਿਠਾਉਣ ਤੱਕ ਦੀਆਂ ਵੀਡੀਓ ਆਈਆਂ ਨਾ, ਏਦਾਂ ਉਹ ਮਾਂ ਵੇਖ ਕੇ ਹਨਾ, ਮਾਵਾਂ ਕੋਲ ਨਹੀਂ ਜਰ ਹੁੰਦਾ, ਨਹੀਂ ਜਰ ਹੁੰਦਾ। ਸਾਡੇ ਵਰਗਿਆਂ ਨੂੰ ਇੰਨੇ ਹੌਲ ਪਏ, ਜਿੱਦਾਂ ਮਤਲਬ ਕਿ ਮਾਂ ਬੇੜੀਆਂ 'ਚ ਪੁੱਤ ਬੰਨ੍ਹਿਆ, ਮਾਂ ਵੇਖ ਕੇ ਕਿੱਦਾਂ ਬਰਦਾਸ਼ਤ ਕਰੂਗੀ? ਤੇ ਹੱਥ ਬੰਨ੍ਹ ਕੇ ਇਹੋ ਹੀ ਸਾਡੀ ਬੇਨਤੀ ਆ ਕਿ ਸਾਰੇ ਜਾਣੇ ਉਹਨੂੰ ਸਪੋਰਟ ਕਰੋ।
ਸਾਰੇ ਜਣੇ ਉਹਦੀ ਹੈਲਪ ਜ਼ਰੂਰ ਕਰੋ, ਜਿਹੜੇ ਵੀ ਅਮਰੀਕਾ 'ਚ ਸਾਡੀ ਕੋਈ ਵੀਡੀਓ ਵੇਖਦੇ ਆ ਨਾ।
ਮੰਨ ਲਓ ਵੀ ਉਹਦੇ ਕੋਲ ਜੇ ਗਲਤੀ ਵੀ ਮੰਨ ਕਈ ਜਿੱਦਾਂ ਹੈ ਨਾ,
ਮੱਤ ਤੇ ਪਰਦੇ ਵਾਲੀ ਗੱਲ ਆ, ਕਿਉਂਕਿ ਉਹਦੀ ਵੀਡੀਓ ਵੇਖੀ ਜਦੋਂ, ਮਤਲਬ ਜ਼ਾਹਿਰ ਆ ਵੀ ਹੁਣ ਹੀ ਤੇ ਉਹ ਪਿੱਛੋਂ ਆਉਣ ਡਏ ਸੀਗੇ ਤੇ ਟਰੱਕ ਤੇ ਮੁੜਦਾ ਉਹਨਾਂ ਨੂੰ ਦਿਖਿਆ ਹੀ ਹੋਊਗਾ। ਜਾਂ ਉਹਨਾਂ ਦੀ ਮੱਤ ਤੇ ਪਰਦਾ ਪੈ ਗਿਆ, ਚਾਹੇ ਇਹਦੀ ਮੱਤ ਤੇ ਪਰਦਾ ਪੈ ਗਿਆ, ਕਿਉਂਕਿ ਜਦੋਂ ਉਹਨੇ ਟਰਨ ਕੀਤਾ, ਉਹਨੇ ਖੁਦ ਗੱਡੀ ਵੇਖੀ, ਮੈਂ ਵੀ ਉਹਨੇ ਵੇਖਦਿਆਂ ਵੇਖੀ ਆ ਵੀ ਗੱਡੀ ਆਉਣ ਡਈ ਆ ਤੇ ਗੱਡੀ ਵੱਜੀ ਵੀ, ਉਹਦੇ ਫੇਸ ਤੇ ਰੱਬ ਵੱਲੋਂ ਨਾ ਕੋਈ ਰਿਐਕਟ ਨਹੀਂ, ਕੋਈ ਰਿਐਕਸ਼ਨ ਨਹੀਂ। ਸਗੋਂ ਜਿਹੜਾ ਨਾਲ ਦਾ ਬੈਠਾ ਹੈ ਨਾ, ਉਹ ਬਹੁਤ ਤਬਕਿਆ।
ਉਹ ਪਤਾ ਨਹੀਂ ਇਹ ਰੱਬ ਵੱਲੋਂ ਕੋਈ ਸਿਸਟਮ ਹੀਗਾ। ਚਲੋ ਨਹੀਂ ਨਹੀਂ, ਚਲੋ ਜੋ ਵੀ ਹੋ ਗਿਆ, ਜਿੱਦਾਂ ਵੀ ਹੋ ਗਿਆ।
ਪਤਾ ਨਹੀਂ। ਨਹੀਂ, ਪਰ ਕੱਲ ਮੈਂ ਵੀਡੀਓ ਵੇਖੀ ਉਹਨਾਂ ਦੇ ਪਿੰਡ, ਮਤਲਬ ਜਿੱਦਾਂ ਮੀਡੀਆ ਵਾਲੇ ਗਏ ਹਾਂ, ਉਹਨਾਂ ਦੇ ਸਰਪੰਚ ਨੇ ਆਖਿਆ ਕਿ ਕੱਲੀ ਮਾਂ ਵਾ ਪਿੰਡ ਤੇ ਪਿਓ ਸਿਰ ਤੇ ਨਹੀਂ ਆ, ਤੇ ਮਤਲਬ ਕਿ ਅਸੀਂ ਤੇ ਇਹੋ ਹੀ ਸਾਰੇ ਪਿੰਡ ਵਾਲੇ ਹਾਂ, ਪਰ ਇਹ ਨਹੀਂ ਪਤਾ ਅੱਗੇ ਨੂੰ ਵੀ ਬਰਬਾਦ ਹੋ ਜਾਣਾ ਵਾ।
ਗਿਆ ਤੇ ਵਧੀਆ ਸੀ ਫਿਊਚਰ ਬਣਾਉਣ ਆਪਣਾ। ਗਿਆ ਤੇ ਵਧੀਆ future
ਤੇ ਚਲੋ ਹੱਥ ਬੰਨ ਕੇ ਇਹੋ ਹੀ ਬੇਨਤੀ ਆ ਕਿ ਸਾਰੇ ਜਾਣੇ ਉਹਨੂੰ ਸਪੋਰਟ ਕਰੋ ਤੇ ਚਲੋ ਉਹਦੀ ਸਜ਼ਾ ਘਟ ਕੇ ਥੋੜੀ 5-7 ਸਾਲ ਦੀ ਹੋ ਜਵੇ ਤੇ ਉਹ ਆਪਣੀ ਮਾਂ ਕੋਲ ਆ ਜਵੇ, ਆਪਣੀ ਥੋੜੀ ਖਾ ਕੇ ਗੁਜ਼ਾਰਾ ਕਰ ਲੂ ਮਾਂ ਉਹਦੇ ਨਾਲ, ਹੈਨਾ। ਤੇ ਜੇ ਘਟ ਜੂਗੀ ਤੇ ਉਹਦੀ ਮਾਂ ਦੀ ਵੀ ਥੋੜੀ ਜ਼ਿੰਦਗੀ ਵੱਧ ਜੂਗੀ ਵੀ ਇੰਨੇ ਕੁ ਚਿਰ ਨੂੰ ਮੇਰੇ ਪੁੱਤ ਨੇ ਘਰ ਆ ਜਾਣਾ ਵਾ, ਇੰਨੇ ਕੁ ਚਿਰ ਨੂੰ ਆ ਜਾਣਾ।
ਬਾਕੀ ਜਿੱਦਾਂ ਮੰਨ ਲਓ ਪੁੱਤ ਪਰਦੇਸੀ ਹੋਣ ਤੇ ਘਰਦਿਆਂ ਦਾ ਜੀ ਤੇ ਉਦਾਂ ਨਹੀਂ ਲੱਗਦਾ, ਤੇ ਉਹ ਇੱਕ ਹੈ ਇਕੱਲੀ, ਉੱਤੋਂ ਉਹ ਜੇਲ੍ਹ 'ਚ ਚਲ ਗਿਆ, ਨਾ ਗੱਲ ਹੋਇਆ ਕਰਨੀ ਨਾ ਬਾਤ, ਕੁਛ ਨਹੀਂ ਹੋਇਆ ਕਰਨੀ, ਤੇ ਉਹਦਾ ਫਿਰ ਮਾਂ ਦੀ ਕੀ ਜ਼ਿੰਦਗੀ ਰਹਿ ਜਾਣੀ ਪਿੱਛੇ।
ਮਾਂ ਨੂੰ ਕੋਈ ਪੁੱਛ ਕੇ ਵੇਖੇ ਅੱਜ ਉਹਦੇ ਤੇ ਕੀ ਬੀਤਣ ਡਈ ਆ।
ਸੋ ਜੀ ਸਾਰਿਆਂ ਅੱਗੇ ਬੇਨਤੀ ਆ, ਸਾਡੀ ਇੰਨੀ ਕੁ ਬੇਨਤੀ ਪ੍ਰਵਾਨ ਕਰਿਓ ਤੇ ਪਟੀਸ਼ਨ ਉਹਦੇ ਨਾਮ ਤੇ ਜ਼ਰੂਰ ਪਾਇਓ, ਭਾਵੇਂ ਇੰਡੀਆ ਵਾਲੀ ਐਕਸੈਪਟ ਹੁੰਦੀ ਕਿ ਨਹੀਂ ਹੁੰਦੀ ਉਹ ਮੈਨੂੰ ਪਤਾ ਨਹੀਂ, ਕਿਉਂਕਿ ਅਸੀਂ ਵੀ ਪਾਈਆਂ ਵਾ। ਅਮਰੀਕਾ ਜਿਹੜੇ ਰਹਿੰਦੇ ਆ ਨਾ ਭੈਣ ਭਰਾ ਸਾਡੇ, ਜਿਹੜੀ ਵੀਡੀਓ ਵੇਂਹਦੇ ਆ, ਉਹਦੀ ਵੱਧ ਤੋਂ ਵੱਧ ਹੈਲਪ ਕਰਿਓ, ਠੀਕ ਆ ਜੀ?
ਕਿਉਂਕਿ ਅਸੀਂ ਤੇ ਹੁਣ ਇੰਡੀਆ ਦੇ ਵਿੱਚ ਵਾ, ਜਿਹੜੇ ਉੱਥੇ ਰਹਿੰਦੇ ਆ ਉਹਨਾਂ ਨੂੰ ਕਾਨੂੰਨਾਂ ਬਾਰੇ ਵੀ ਪਤਾ ਵਾ, ਉਹਨਾਂ ਦੇ ਵਕੀਲ ਵੀ ਆ, ਜਿੱਦਾਂ ਵੀ ਹੈਲਪ ਹੋ ਸਕਦੀ ਉਹਦੀ ਕਰੋ, ਹੈ ਨਾ। ਆਪਣੀ ਮਾਂ ਦੇ, ਉਹਦੀ ਮਾਂ ਨੂੰ ਥੋੜਾ ਹੌਸਲਾ ਹੋਵੇ ਵੀ ਮੇਰੇ ਪੁੱਤ ਦੀ ਕੈਦ ਘਟ ਗਈ ਆ ਗਈ ਹੈ ਨਾ, ਸਜ਼ਾ ਘਟ ਗਈ ਆ ਤੇ ਉਹਦੀ ਜ਼ਿੰਦਗੀ ਥੋੜੀ ਉਮਰ ਲੰਮੀ ਹੋ ਜੂਵੇ, ਇੰਨਾ ਸੋਚ ਕੇ ਵੀ ਇੰਨੇ ਚਿਰ ਨੂੰ ਆ ਜਾਣਾ ਇੰਨੇ ਨੂੰ।
ਚਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ,
ਇੰਨੀ ਕੁ ਸਾਡੀ ਬੇਨਤੀ ਪ੍ਰਵਾਨ ਕਰਿਓ ਜੀ।
ਸਤਿ ਸ਼੍ਰੀ ਅਕਾਲ ਜੀ।
ਚਲੋ ਡਾਕਟਰ।